ਦੇਖੋ, ਗੱਲ ਇਹ ਹੈ ਵੀ ਲੋਕ ਤਾਂ ਬੜੇ ਦਿਨਾਂ ਦੇ ਚੀਕ ਝਾੜਾ ਪਿਆ ਸੀਗਾ। ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲ ਰਿਹਾ, ਸਾਨੂੰ ਕਾਗਜ਼ ਨਹੀਂ ਮਿਲ ਰਹੇ। ਮੇਰੀ ਕੱਲ ਬੀਡੀਓ ਸਾਹਿਬ ਨਾਲ ਗੱਲ ਹੋਈ, ਆਪ ਖੁਦ ਟੈਲੀਫੋਨ ਤੇ ਮੈਂ ਕੀਤਾ, ਮੈਂ ਬੀਡੀਓ ਸਾਹਿਬ, ਤੁਹਾਡਾ ਸੈਕਟਰੀ ਸੋਨੂ ਮਸੀਹ ਜਿਹੜਾ ਉਹ ਮਿਲ ਨਹੀਂ ਰਿਹਾ। ਤੇ ਉਹਨੂੰ ਮੈਂ ਕਿਹਾ ਵੀ ਸੋਨੂ ਮਸੀਹ ਤੁਹਾਡਾ ਜਿਹੜਾ ਸੈਕਟਰੀ, ਉਹਨੂੰ ਕਿੱਥੇ ਮਿਲੀਏ? ਤੇ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ, ਬੜਾ ਮਾੜਾ ਜੀ ਬਾਇਆ ਸਾਹਿਬ ਇਹਦਾ ਕੋਈ। ਮੈਂ ਕਿਹਾ ਉਹ ਐਮਐਲਏ ਦੇ ਘਰ ਬੈਠਾ ਹੈ, ਉੱਥੇ ਲੋਕ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫਿਰ ਉਹਨਾਂ ਨੂੰ ਉੱਥੇ ਕਾਗਜ਼ ਮਿਲਣਗੇ। ਬੜੇ ਅਫਸੋਸ ਦੀ ਗੱਲ ਹੈ। ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ, ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ, ਤੇ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਸੀ ਬੜਾ ਵੱਡਾ ਬਦਲਾਅ ਲੈ ਕੇ ਆ ਰਹੇ ਆ, ਤੇ ਆਹ ਬਦਲਾਅ ਜੇ ਲੁੱਟ ਰਹੇ ਨੇ, ਲੋਕਾਂ ਨੂੰ ਲੁੱਟ ਰਹੇ।
ਤੁਸੀਂ ਆਏ, ਤੁਸੀਂ ਦੱਸੋ ਸਰ, ਕਰਮਚਾਰੀ ਮਿਲਿਆ ਤੁਹਾਨੂੰ?
ਕੋਈ ਇੱਥੇ ਕੋਈ ਹੈ ਹੀ ਕੋਈ ਨਹੀਂ, ਖਾਲੀ ਕੁਰਸੀ ਹੈ, ਤੁਸੀਂ ਆਪ ਵੇਖਿਆ। ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲ ਜੇ, ਇੱਕ ਸੈਕਟਰੀ ਮਿਲ ਜੇ। ਇਲੈਕਸ਼ਨ ਚੱਲ ਰਹੀ ਹੈ, ਸਭ ਲੁਕੇ ਹੋਏ ਨੇ, ਸਭ ਐਮਐਲਏ ਦੇ ਘਰ 'ਚ ਬੈਠੇ ਨੇ। ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ, ਉਹਨੂੰ ਕੌਣ ਰਸੀਦ ਦੇਗਾ, ਉਹਨੂੰ ਕੌਣ ਐਨਓਸੀ ਦੇਗਾ? ਇਹ ਸਰਕਾਰ ਤੋਂ ਕੋਈ ਤਵੱਕੋ ਨਹੀਂ ਕੀਤੀ ਜਾ ਸਕਦੀ। ਸਾਰੀਆਂ ਪਾਰਟੀਆਂ ਨੂੰ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਅਸੀਂ ਇਹਦਾ ਐਕਸ਼ਨ ਲਵਾਂਗੇ। ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰਿਟ ਵੀ ਪਾ ਰਹੇ ਹਾਂ ਵੀ ਇਲੈਕਸ਼ਨ ਨੂੰ ਨਲ ਐਂਡ ਵੋਇਡ ਕਰ ਦਿਓ, ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ। ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖ ਰੇਖ ਥੱਲੇ ਆਪ ਜ਼ਿੰਮੇਵਾਰੀ ਚੁੱਕੇ। ਨਾ ਤਾਂ ਡੀਸੀ ਮਿਲਦੇ ਨੇ, ਨਾ ਏਡੀਸੀ ਮਿਲਦੇ ਨੇ, ਨਾ ਐਸਡੀਐਮ ਤੁਹਾਨੂੰ ਰਾਹ ਦਿੰਦਾ, ਨਾ ਬੀਡੀਓ ਰਾਹ ਦਿੰਦਾ, ਨਾ ਸੈਕਟਰੀ ਮਿਲਦਾ, ਤੇ ਜਾਏ ਕਿੱਥੇ ਬੰਦਾ? ਆਹ ਸਭ ਲੋਕ ਜਿਹੜੇ ਨੇ ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕਾਦੀਆਂ ਆਏ। ਐਨਓ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਔਰ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ। ਤੁਹਾਡੇ ਸਾਹਮਣੇ ਅੱਜ ਜਿਹੜਾ ਨੰਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ, ਇਹ ਤੁਹਾਡੇ ਸਾਹਮਣੇ ਹੈ। ਇਹਦਾ ਜਵਾਬ ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਤੁਹਾਡਾ ਚੌਥਾ ਥੰਮ ਹੈ, ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ, ਉਹ ਇਹ ਤੁਹਾਡੀ ਮੀਡੀਆ ਦੇ ਰਾਹੀਂ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ, ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ, ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚਾਓ।
ਪਿਛਲੇ ਦਿਨੀ ਜੋ ਸਰ ਡੀਸੀ ਦੇ ਧਰਨਾ ਲਗਾਇਆ ਗਿਆ ਕੱਲ੍ਹ ਵੱਲੋਂ ਕਾਂਗਰਸ ਪਾਰਟੀ ਵੱਲੋਂ, ਇਹਨੂੰ ਤੁਸੀਂ ਨਹੀਂ ਹੋਈ ਹੈ?
ਦੇਖੋ, ਹਰ ਪਾਰਟੀ ਨੇ ਆਪਣੇ ਢੰਗ ਨਾਲ ਕਰਨਾ। ਡੀਸੀ ਸਾਹਿਬ ਉਹਨਾਂ ਨੂੰ ਮਿਲੇ ਨਹੀਂ ਮਿਲੇ, ਕੀ ਗੱਲ ਹੋਈ ਹੈ, ਮੈਨੂੰ ਉਸ ਬਾਰੇ ਕੋਈ ਪਤਾ ਨਹੀਂ, ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ, ਜਿਨ੍ਹਾਂ ਤੋਂ ਆਮ ਅਸੀਂ ਆਸ ਰੱਖਦੇ ਹਾਂ ਵੀ ਸਾਨੂੰ ਇਨਸਾਫ ਮਿਲੇਗਾ, ਜਿਹਦੇ ਕੋਲ ਜਾ ਕੇ ਇਨਸਾਫ ਦੀ ਗੁਹਾਰ ਲਾਉਂਦੇ ਹਾਂ, ਜੇ ਉਹ ਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿੱਥੋਂ ਕਿੱਲੀ ਹਿੱਲੀ ਹੈ। ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ, ਉੱਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ, ਇਹ ਕਿਸ ਤਰੀਕੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ ਜਿਹੜਾ ਦਹਿਸ਼ਤ ਹੈ ਨਾ ਜਿਹੜੀ ਉਹ ਚੱਲਦੀ ਹੈ। ਔਰ ਇੱਥੋਂ ਤੱਕ ਵੀ ਇਹ ਗੈਂਗਸਟਰਾਂ ਕੋਲੋਂ, ਜਿੱਦਾਂ ਕੱਲ੍ਹ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ, ਉਹਨਾਂ ਕੋਲੋਂ ਇਹ ਦਬਕੇ ਮਰਾ ਰਹੇ ਨੇ, ਉਹਨਾਂ ਦੇ ਸਾਰਾ ਕੁਝ ਹੋ ਰਿਹਾ, ਤੇ ਕਾਹਦੀ ਇਲੈਕਸ਼ਨ ਹੋ ਰਹੀ ਹੈ? ਕਿੱਧਰ ਨੂੰ ਤੁਰ ਪਿਆ ਪੰਜਾਬ? ਜਿਹੜਾ ਸੂਰਬੀਰਾਂ ਦਾ ਪੰਜਾਬ ਸੀ, ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ, ਅੱਜ ਉਹ ਕੀ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ? ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਔਰ ਅਸੀਂ ਪ੍ਰਸ਼ਾਸਨ ਕੋਲੋਂ ਆਸ ਨਹੀਂ ਕਰ ਸਕਦੇ, ਕਿਉਂਕਿ ਦਿਨ ਤੇ ਰਹਿ ਗਏ ਦੋ ਦੋ ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ। ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ, ਇਹਨਾਂ ਕਹਿਣਾ ਜੀ ਕੋਈ ਆਇਆ ਹੀ ਨਹੀਂ ਜੀ, ਅਸੀਂ ਇੱਕ ਤਰਫਾ ਜਿਹੜੀ ਇਲੈਕਸ਼ਨ ਜਿੱਤ ਲਈ।
ਤੁਸੀਂ ਆਮ ਪਾਰਟੀ ਵੱਲੋਂ ਕਹਿ ਰਿਹਾ ਸਹਿਮਸੰਮਤੀ ਨਾਲ ਬਹੁਤ ਵਧੀਆ ਹੋ ਰਿਹਾ ਵਾ, ਇਸ ਕਿਸ ਨੂੰ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਸਹਿਮਸੰਮਤੀ ਜਿਹੜੀ ਪਿੰਡਾਂ ਦੇ?
ਜਿਹੜੀ ਸਰਬਸੰਮਤੀ ਹੈ, ਸਰਬਸੰਮਤੀ ਦਾ ਮਤਲਬ ਕੀ ਹੁੰਦਾ ਹੈ ਵੀ ਸਾਰਾ ਪਿੰਡ ਸਲਾਹ ਕਰੇ ਬਈ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੈਨਿਮਸਲੀ ਦੇ ਰਹੇ ਹਾਂ ਪਿੰਡ ਦੀ ਬਿਹਤਰੀ ਵਾਸਤੇ, ਉਹਦਾ ਯੂਨੈਨਿਮਸ। ਇੱਥੇ ਯੂਨੈਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬਹਿ ਕੇ। ਉਹ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਸਮਝਦੇ ਹੀ ਹੋ ਵੀ ਤੇਰੇ ਇੰਨੇ ਖਰਚ ਹੋਣਗੇ, ਤੇਰੇ ਇੰਨਾ ਤੇਰਾ ਕਰ ਦਿੰਦੇ ਆ, ਤੂੰ ਫਿਕਰ ਕਿਉਂ ਕਰਦਾ? ਦੂਜੇ ਦੇ ਕਾਗਜ਼ ਨਹੀਂ ਅਸੀਂ ਆਉਣ ਦਿੰਦੇ। ਇਹ ਕਾਗਜ਼ ਕਿਉਂ ਨਹੀਂ ਐਨਓਸੀਜ਼ ਦਿੱਤੀਆਂ ਜਾ ਰਹੀਆਂ? ਸਿਰਫ ਇੱਕ ਵਜ੍ਹਾ ਕਰਕੇ ਵੀ ਇੱਥੇ ਧਾਂਦਲੀਆਂ ਔਰ ਜੋ ਕਰਨਾ ਇਹ ਸਾਰਾ ਕੁਝ ਮਿਲ ਮਿਲਾ ਕੇ ਹੋ ਰਿਹਾ। ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ they are involved in it. M L A ਜੇ ਕਰ ਰਿਹਾ ਤੇ ਬਹੁਤ ਧੱਕਾ ਕਰ ਰਿਹਾ, ਹਰ ਜਗ੍ਹਾ ਹੋ ਰਿਹਾ, ਨਿਰਾ ਇਹ ਬਟਾਲੇ 'ਚ ਨਹੀਂ, ਇਹ ਕਾਦੀਆਂ 'ਚ ਵੀ ਹੋ ਰਿਹਾ, ਇਹ ਗੁਰਦਾਸਪੁਰ ਵੀ ਹੋ ਰਿਹਾ, ਇਹ ਫਤਿਹਗੜ੍ਹ ਚੂੜੀਆਂ 'ਚ ਵੀ ਹੋ ਰਿਹਾ, ਹਰ ਜਗ੍ਹਾ ਧਾਂਦਲੀਆਂ ਮਚੀਆਂ ਨੇ। ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ null and void. Election Commission of India ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ, ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਲ ਐਂਡ ਵੋਇਡ ਕੀਤਾ ਜਾਵੇ। ਬੈਠੇ ਨੇ ਵੀਡੀਓ ਸਾਹਿਬ ਹੈਗੇ ਆ?
ਇੱਧਰ ਪਿੱਛੇ ਤੇ ਨਹੀਂ ਬੈਠੇ?
ਨਹੀਂ ਨਹੀਂ ਕੀ ਹਾਲ ਚਾਲ ਹੈ?
ਹਾਂਜੀ ਸਰ, ਵਧੀਆ।
ਕਿੱਥੇ ਨੇ ਆਪਣਾ ਵੀਡੀਓ ਸਾਹਿਬ?
ਸਰ, ਬੀਡੀਓ ਸਾਹਿਬ ਅੱਜ ਚੰਡੀਗੜ੍ਹ ਉਹਨਾਂ ਹਾਈ ਕੋਰਟ।
ਅੱਛਾ ਅੱਛਾ ਅੱਛਾ। ਤੇ ਜਿਹੜੇ ਸੈਕਟਰੀ ਵਗੈਰਾ ਉਹ ਕਿੱਥੇ ਨੇ? ਉੱਥੇ ਉਹਨੂੰ ਮਿਲਣਾ ਹੋਇਆ।
ਸਰ, ਫੋਨ ਨਹੀਂ ਕਰਦੇ
ਇੱਕ ਜਿਹੜਾ ਉਹ ਸੋਨੂ ਮਸੀਹ ਨੂੰ ਤੇ ਫੋਨ
ਤੁਹਾਨੂੰ ਮਸੀਹ ਤੇ ਫੋਨ ਲਾਉਂਦੇ ਨਹੀਂ।
ਚੁੱਕਦੇ ਹੀ ਨਹੀਂ।
ਹਾਂਜੀ।
ਭਾਜੀ, ਥੋੜ੍ਹਾ ਇੱਧਰ ਆ ਜਾਓ, ਇੱਧਰ ਨੂੰ ਹੋ ਜਾਓ, ਪਿੱਛੇ ਕੁਰਸੀ ਆਣ ਡਈ।
ਉਹਨਾਂ ਨੂੰ ਬਿਠਾਉਂਦੇ ਆ। ਆਜੋ ਤੁਸੀਂ ਵੀ ਇੱਧਰ ਆਓ, ਮਾੜਾ ਮੋਟਾ ਨਾਲ ਆਓ ਤੇ ਸਾਰੇ।
ਥੋੜ੍ਹਾ।
ਇੱਧਰ ਹੋ ਜਾਣਾ ਕੁਰਸੀ। ਸਾਰਿਆਂ ਦੀ ਜਿਹੜੀ ਪ੍ਰੋਬਲਮ ਹੈ ਨਾ, ਉਹ ਉੱਥੇ ਜਾ ਕੇ ਸੋਲਵ ਹੋਣੀ। ਮੈਂ ਆਪੇ ਐਸਡੀਐਮ ਨਾਲ ਗੱਲ ਕਰਨਾ ਵੀ ਉਹ ਸੋਨੂ ਮਸੀਹ ਨੂੰ ਆਪਣੇ ਇਲਾਕੇ ਬਾ ਤੇ ਸਾਰਿਆਂ ਨੂੰ ਐਨਓਸੀ ਦਵਾ। ਪੈਸੇ ਲੈ ਕੇ ਸਾਰੇ ਸਾਰੇ ਕੰਮ ਕਰਨ ਦੇ ਨੇ ਟਕੂ ਸਰਕਾਰ। ਇਹ ਪੰਜਾਬ ਚੱਲ ਰਿਹਾ, ਇਹ ਆਮ ਆਦਮੀ ਪਾਰਟੀ ਦਾ, ਇਹ ਸ਼ਹੀਦ ਭਗਤ ਸਿੰਘ ਦੀ ਰੂਹ ਨੂੰ ਮੇਰੇ ਖਿਆਲ ਵੀ ਉਹ ਜਿੰਦਾ ਹੁੰਦਾ ਤੇ ਇਹਨਾਂ ਨੂੰ ਆ ਕੇ ਇਹਨਾਂ ਦਾ ਹਾਲ ਬੁਰਾ ਕਰਨਾ ਸੀ। ਜੁੱਤੀ ਫੇਰਦੀ ਇਹਨਾਂ ਨੂੰ ਕਿਤੇ ਆਏ, ਜੁੱਤੀ ਫੇਰਦੀ ਇਹਨਾਂ ਨੂੰ।
ਅਰੇ ਆਮ ਆ ਨਾ ਤੇ ਖਾਸ ਦਾ ਪਤਾ ਨਹੀਂ ਕੀ ਕਰਨਾ।
ਹਾਂ, ਪਤਾ ਨਹੀਂ ਲੋਕਾਂ ਨੇ ਇਹਨਾਂ ਨੂੰ ਇਹਨਾਂ ਦਾ
ਸਾਰੇ ਬੰਦੇ ਸਾਰੇ ਖੱਜਲ ਹੋਣ ਦੇ। ਚਲੋ ਭਰੀ ਜਾਵੇ ਕਰਾਉਣ, ਜਿਹੜਾ ਮਰਜ਼ੀ ਜਿੱਤੇ,
ਉਹ ਕਿਸੇ ਨੇ ਹਾਰਨਾ, ਕਿਸੇ ਨੇ ਜਿੱਤਣਾ, ਕਿਸੇ ਨੇ ਕੋਈ ਕਰਨਾ, ਆਪੇ ਪਿੰਡ ਵਾਲੇ ਵੇਖਣ।
ਵੋਟਾਂ ਵੋਟਾਂ ਦਾ ਹੋ ਜੋ।
ਹਾਂ, ਵੋਟਾਂ ਦਾ ਹੋਊ, ਪਰ ਇਹ ਤੇ ਧੱਕਾ ਹੈ ਨਾ ਵੀ
ਧੱਕਾ ਕਰੋ ਗਾਂ ਆਉਣਾ ਹੀ ਨਹੀਂ ਤੇ ਲੱਖ ਲੱਖ ਜਾਣਗੇ, ਲੋੜ ਗਾਂ ਔਖਾ ਕੰਮ ਉਹਨਾਂ ਦਾ।
ਬਸ ਉਹ ਮੈਂ ਜਰਾ ਹੋ ਹੋ।
ਹਾਂ।
ਇੱਕ।